ਅੱਜ ਵੰਗਾਰ ਪੈ ਗਈ ਆ ਵੀ ਧਾਰ ਕੱਢਣੀ ਆ। ਉਹ ਦੋ ਤਿੰਨ ਬਾਲੀਆਂ ਫੜ ਲਈਆਂ ਵਾ,
ਮੈਂ ਮੇਥੀ ਚੁੱਕ ਲੈਣੀ ਹੈ।
ਤਿੰਨ ਤਿੰਨ ਡੰਗਰ ਧਾਰ ਦਿੰਦੇ ਆ, ਤਿੰਨ ਡੰਗਰ, ਤਿੰਨ ਡੰਗਰ ਧਾਰ ਦਿੰਦੇ ਨੇ।
ਤਿੰਨ ਨਹੀਂ, ਛੇ ਛੇ
ਛੇ ਧਾਰਾਂ ਕੱਢਣੀਆਂ ਛੇਆਂ ਡੰਗਰਾਂ ਦੀਆਂ ਮਤਲਬ।
ਛੇਆਂ ਦੀਆਂ।
ਚਲੋ ਲੱਗ ਜੇ ਪਤਾ ਭਲਾ।
ਪ੍ਰੀਤੀ ਦੀ ਥਾਂ ਤੇ ਅਸੀਂ ਬਾਬੂ ਨੇ ਕੱਢਣੀ ਆ ਨਾ।
ਪ੍ਰੀਤੀ ਚਲ ਗਈ ਅੱਜ ਜਲੰਧਰ ਨੂੰ, ਤੇ ਜਲੰਧਰ ਨੂੰ ਗਏ ਸਾਰੇ, ਤੇ ਮੈਨੂੰ ਹੁਕਮ ਹੋਇਆ ਵੀ ਧਾਰ ਕੱਢਣੀ ਆ।
ਆਹੋ, ਜਲੰਧਰ ਗਏ। ਬਾਲਟੀ ਪਾਣੀ ਦੀ ਘਰ ਮੈਡਮ ਇੱਧਰ ਕਰਨੀ ਇੱਕੋ ਜਿਹੀ ਭਰ, ਇੱਕੋ ਜਿਹੀ ਭਰ ਲਾ।
ਹੈ ਪਾਣੀ ਭਰ ਲਾ।
ਠੀਕ ਹੈ ਜੀ।
ਟੈਲ ਲੱਥਣ ਡਈ ਉਧਰ ਵਿਹੜੇ ਵਾਸਤੇ, ਬਲੈਕ ਤੇ ਵਾਈਟ ਇੱਟਾਂ।
ਪੂਰੀ ਭਰ ਲਾ ਠੰਡੀ।
ਪੌਣੇ ਸੱਤ।
ਇੱਕ ਬਾਲਟੀ ਭਰ ਲਾ ਪੂਰੀ, ਫਰਸ਼ ਵਿੱਚ ਲੱਗਣੀ ਉੱਥੇ, ਉਹ ਬਰਾਂਡੇ 'ਚ ਲੱਗਣੀ ਆ।
ਇਹ ਟਾਇਲ ਲੱਗਣੀ ਇੱਥੇ। ਅੱਛਾ, ਬਰ- ਉਹ ਬਰਾਂਡਾ ਜਿਹੜਾ।
ਚਲੋ ਚੱਲਦੇ ਆ ਆਪਣੀ ਮੰਜ਼ਿਲ ਵੱਲ। ਸ਼ਾਬਾਸ਼ ਸ਼ਾਬਾਸ਼ ਸੀ ਅੰਕਲ ਜੀ,
ਮੈਂ ਨਾ ਵੇਖਦਾ ਜ਼ੋਰ ਲੱਗਣ ਡਏ ਆ।
ਤੁਹਾਡੇ ਨਾਲ ਹੱਥ ਵਟਾਉਣ ਆ ਗਏ ਆ ਫਿਰ ਕੇ, ਤੁਹਾਡੇ ਨਾਲ ਹੱਥ ਵਟਾਉਣ ਹੀ ਆਏ ਆ।
ਹੈਂ, ਮੈਂ ਨਾ ਵੇਖ ਤੂੰ ਇੱਧਰ ਕਿੱਡੇ ਕਿੱਡੀਆਂ ਅਸੀਂ ਪੰਡਾ ਚੁੱਕੀ ਆਉਂਦੇ ਆ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਫੇਰ ਪਤਾ ਕੀ ਆਖਦੇ ਆ?
ਬਾਪੂ ਵੇਲਾ।
ਬਾਪੂ ਵਿਹਲਾ ਨਹੀਂ, ਦੁੱਧ ਦੀ ਵਾਰੀ ਪਤਾ ਕੀ ਆਖਣਾ ਨਾ, ਦੁੱਧ ਜ਼ਿਆਦਾ ਪੀਏ ਮਰ ਜਾਈਦਾ।
ਆਂਟੀ ਆਂਦੇ ਹੁੰਦੇ ਆ।
ਦੁੱਧ ਨੀ ਜ਼ਿਆਦਾ ਚੰਗਾ।
ਨਹੀਂ, ਕੰਮ ਕਰਨ ਵਾਲੇ ਬੰਦੇ ਨੂੰ ਤੇ ਚੰਗਾ ਆ।
ਹੁਣ ਮੰਨ ਗਏ ਆ, ਹੁਣ ਮੰਨ ਗਏ ਆ। ਚਲੋ ਵੀ ਹੋ ਜਾ ਰੈਡੀ। ਮੇਰੇ ਵੱਲ ਵੇਖਣ ਬੜਾ ਔਖਾ ਡਈ ਆ ਨਾ, ਦੁੱਧ ਕਿੱਥੋਂ ਦੇ ਦੇਣਾ ਮੇਰੇ ਹੁੰਦੇ ਆ।
ਅਸੀਂ ਬਦਲੀ ਕਰਨ ਲੱਗਿਆ ਚੌਲ।
ਪ੍ਰੀਤੀ ਬਾਂਝਣ ਲੱਗੇ ਜੇ?
ਨਹੀਂ, ਉਹਦਾ ਪੂਛਾਂ ਮਾਰਦੀਆਂ ਆਪਣੇ।
ਅੱਛਾ ਅੱਛਾ,
ਮੈਂ ਸਾਰਾ ਕਿ ਜਾਂਦੇ ਆ, ਕੋਈ ਹੱਸਦਾ ਤੇ ਨਹੀਂ ਕੋਈ।
ਮੈਂ ਕਹਿੰਦੀਆਂ ਹੈ ਸਿੱਧੀਆਂ ਕੁੜੀਆਂ ਮਾਰਦੀਆਂ ਸਾਡੇ ਨੂੰ, ਸਾਨੂੰ ਮਾਰਦੀਆਂ ਨਹੀਂ, ਤੁਹਾਨੂੰ ਮਾਰਦੀਆਂ।
ਤੁਸੀਂ ਮੰਜਾ ਨਹੀਂ ਕੱਢੋ।
ਆਏ ਕਾਬੂ ਗਈ ਨਾ ਡਰ ਜੇ ਕਿਤੇ।
ਮੈਂ ਇਹ ਦੋ ਜਾਣੇ, ਮੈਂ ਕੱਲਾ।
ਮੈਂ ਕਿਹਾ ਆਏ ਕਾਬੂ। ਆਹੋ।
ਇਹਦੇ ਕੋਲ ਤਿੰਨ ਤਿੰਨਾਂ ਦੀ ਧਾਰ ਕਢਾਉਣੀ,
ਹੈਂ
ਮੇਰੇ ਕੋ ਮੇਰੇ ਕੋ
ਤਿੰਨਾਂ ਮੱਝਾਂ ਦੀ, ਦੋਵਾਂ ਗਾਈਆਂ ਦੀ ਤੇ ਇੱਕ ਮੱਝ।
ਕੋਈ ਆ ਜਾਣੀ, ਕੱਢੀ ਜਾਣੀ ਇਹਨਾਂ ਦੀ ਮਰਜ਼ੀ ਆਪੂ।
ਭਾਏ ਹੁਣ ਲੱਗਣ ਡਿਆ ਨਾ ਪਤਾ, ਜ਼ੋਰ ਲੱਗਣ ਡਿਆ। ਨਹੀਂ ਤੇ ਅੱਗੇ ਆਪਣੀ ਗਾਈ ਹੁੰਦੀ ਸੀ ਨਾ, ਧਾਰ ਕੱਢਦੇ ਹੁੰਦੇ ਸੀ ਤੇ ਬਾਹਾਂ ਨੂੰ ਹੋਈ ਸੀ, ਗੇਜ ਪਈ ਸੀ। ਆਦੇ ਖੱਲੀਆਂ ਪੈਣਗੀਆਂ।
ਆਹ ਵੇਖਿਆ ਵੀ ਤਾਂ ਪਈਆਂ ਹੀ।
ਹਾਂ,
ਤੇ ਪ੍ਰੀਤੀ ਦੀ ਬਾਹਰ ਜਿਹੜੀ ਕੱਢੀ ਜਾਂਦੀ ਹੈ।
ਇਹਦੇ ਥੱਲੇ ਨਹੀਂ ਹੋ ਕੇ ਬੈਠ ਜਾਂਦੇ, ਇਹਦੇ ਮੈਂ ਕੱਲੀ ਕੱਢੂੰਗੀ।
ਇਹਨੇ ਵਾਲ ਹੀ ਬੜੇ ਸੋਹਣੇ ਵਧਾਏ ਸੰਜੇ ਦੱਤ ਵਾਂਗੂ। ਆਹ ਵੇ ਕਿੱਦਾਂ ਮੱਥੇ ਦੇ ਵਾਲ ਆਏ ਵੱਡੇ ਵੱਡੇ। ਆਹ ਕਿੱਡੀ ਸੋਹਣੀ ਚਿੱਟੇ ਰੰਗ ਦੀਆਂ।
ਇਹ ਪਾਣੀ ਪੀਣਾ ਨੇ।
ਆਹ ਆਹ ਪਾਲੀ ਰੱਖਣੀ ਹੈ।
ਕੱਢੀ ਗਈ
ਇੱਕ ਕੰਪਲੀਟ ਕਰ।
ਇੱਕ ਕੰਪਲੀਟ ਹੋ ਗਈ।
ਇਹ ਦੋ ਜਾਣੇ ਆ, ਮੈਂ ਇਕੱਲਾ ਵਾਂ, ਪਰ ਫਿਰ ਵੀ ਮੈਂ ਇਹਨਾਂ ਦੇ ਮੁਕਾਬਲੇ 'ਚ ਚੱਲਣ ਡਿਆ ਪੂਰਾ।
ਹਾਂ,
ਮੈਂ ਦੋਵਾਂ ਜਣਿਆਂ ਰਲ ਕੇ ਇੱਕ ਦੀ ਕੱਢੀ ਹੈ ਤੇ ਮੈਂ ਇਕੱਲੇ ਨੇ ਇੱਕ ਦੀ ਕੱਢੀ ਹੈ।
ਉਹ ਹਿੱਲਣ ਵੀ ਬੜਾ ਡਈ ਸੀ ਨਾ ਵਿਚਾਰੀ, ਇੱਕ ਜਾਣੇ ਨੂੰ ਤੇ ਦਬਕੇ ਮਾਰਨ ਪੈਣ ਡੇ ਇੱਕ ਜਾਣੇ ਨੂੰ।
ਪਰ ਉਹ ਵੀ ਕਿੰਨੇ ਚਿਰ ਬਾਅਦ। ਆਹ ਲੈਣਾ।
ਉਹ ਪਰਲੀ ਗਾਈ ਥੱਲੇ ਬਹਿ
ਹੁਣ ਮੱਝਾਂ ਦੀ ਵਾਰੀ ਕਿ ਗਾਈਆਂ ਦੇ ਕੱਢਣ?
ਜਾਂ ਮੱਝ ਥੱਲੇ ਬਹਿ ਜਾਣੀ ਆ ਸਾਰੀ। ਨਹੀਂ, ਇਹ ਘੱਟ ਨਹੀਂ ਹੈਗੀ। ਆਹ ਫੱਟੀ ਲੈ ਲਾ।
ਨੰਬਰ ਦੋ ਦੀ ਵਾਰੀ ਆ ਗਈ। ਆਹ ਵਧੀਆ ਸਗੋਂ ਆਹ ਜਿਹੜੇ ਪਾਈਪ ਜੇ ਹਨਾ, ਆਪਣੇ ਆਪਣੇ ਹਿੱਸੇ 'ਚ ਹੀ ਰਹਿੰਦੀਆਂ ਵਾ, ਇੱਕ ਦੂਸਰੀ ਵੱਲ ਜਾਂਦੀਆਂ ਨਹੀਂ ਹੈਗੀਆਂ।
ਇਹਨੂੰ ਪਰਲੇ ਬੰਨੇ ਕਰਨਾ ਹੈ ਆਹ ਨਹੀਂ ਟਾਈਮ। ਆਹੋ, ਪਰਲੇ ਬੰਨੇ ਆ ਨਿਕਲ ਚੱਲ ਚੱਲ ਗਈ।
ਉਹਨੂੰ ਖੋਲ ਹੀ ਲਿਆ।
ਇਹਨੂੰ ਥੋੜਾ ਕਰਨਾ, ਇੱਧਰ ਇੱਧਰ ਇੱਧਰ।
ਉੱਥੇ ਬੰਨਣੀ ਨਹੀਂ।
ਹੈਗੀ ਫੱਟੀ ਕੋਲ। ਅੱਜ ਅੰਕਲ ਜੀ ਦੀ ਵੀ ਡਿਊਟੀ ਲੱਗ ਗਈ। ਮੈਂ ਅੱਜ ਤੁਹਾਡੀ ਡਿਊਟੀ ਲੱਗ ਗਈ ਲਾਗੇ ਖਲੋਣ ਦੀ। ਅੱਜ ਹਨੇਰਾ ਹੋ ਗਿਆ ਨਾ ਹਨਾ, ਨਹੀਂ ਤੇ ਟਾਈਮ ਨਾਲ ਹੀ ਧਾਰ ਕੱਢੀ ਜਾਂਦੀ ਆ।
ਚਲੋ ਜੀ,
ਨਿਬੜ ਗਿਆ ਕੰਮ?
Task number ਦੋ।
ਚਲੋ
ਮੈਂ ਤਾਂ ਕੀ ਕਹਿ ਰਿਹਾ, ਮੈਂ ਉਹ ਜਿੱਦਾਂ ਉਹ ਥਾਂ ਵਾ ਨਾ, ਉਹ ਸਿੱਧਾ ਹੀ ਥਾਂ ਬਣਾਈ ਨਾ ਇੱਕ ਹੋਰ ਤਾਂ ਕਿਲੋ ਸਿੱਧਾ ਕਰ ਹਾਂ।
ਏਦਾਂ ਹੀ ਕਰ ਦਿੰਦੇ ਆ ਜਿਹੜੇ ਲੰਗੜੇ ਕੰਚ ਲੈ ਲਾ। ਪਰ ਹੈਗਾ ਨਾ ਛਾਨਣੀ ਕੰਮ ਇੱਥੋਂ ਗੰਧ ਪਾੜ ਦੇਣੀ ਆ ਥਾਂ ਰਹਿਣ ਦਾਂਗੇ ਟੋਕਾ
ਆਹ ਅੱਗੇ ਹੈ ਸਹੀ, ਇੱਧਰ ਦਰਵਾਜ਼ਾ ਹੈਗਾ ਵਾ, ਪਰੇ ਵੀ ਦਰਵਾਜ਼ਾ ਹੋ ਜਾਏਗਾ।
ਠੀਕ
ਤੇ ਛਾਨਣਾ ਅੰਦਰ ਕਰ ਦਾਂਗੇ ਤਾਂ ਜਿੱਧਰ ਤੂੜੀ ਪਾਉਣੀ ਆ ਤੇ ਮੂੰਹ ਬਾਹਰ, ਟੋਕੇ ਦਾ ਮੂੰਹ ਬਾਹਰ, ਉੱਥੇ ਛ- ਟੋਕਾ ਲਾ ਦੇਣਾ।
ਠੀਕ ਠੀਕ ਹਾਂ।
ਉੱਥੇ ਪਿੱਛੇ ਰੇਹੜੀ ਖਿਲਾ ਦੀ, ਰੇਹੜੀ ਤੇ ਪੱਟੀ ਦੀਆਂ ਲਾ ਦਾਂਗੇ,
ਚਲੋ,
ਕਿੰਨੇ ਰਹਿ ਗਏ ਹੁਣ?
ਹਨਾ।
ਕਿੰਨੀਆਂ ਰਹਿ ਗਈਆਂ ਧਾਰਾਂ ਕੱਢਣ ਵਾਲੀਆਂ?
ਹੁਣ ਇੱਕੋ ਦੀ ਕੱਢਣੀ।
ਕਿਹੜੀ ਹੈ?
ਹਾਂ, ਮੱਝ।
ਆਹ ਲਈ।
ਹਾਂ।
ਸਾਹਿਬ ਆ ਜਾ, ਹਨੇਰਾ ਹੋ ਹੀ ਗਿਆ। ਅਸੀਂ ਚੌਂ ਦੀ ਧਾਰ ਕੱਢਤੀ ਆ, ਇੱਕ ਦੀ ਸਵੇਰੇ ਕੱਢਣੀ, ਇੱਕ ਦੀ ਆਂਟੀ ਕੱਢਣ ਡੇ ਆ। ਹਨੇਰਾ ਜੀ ਤਾਂ ਹੋ ਹੀ ਗਿਆ ਹਨਾ, ਵੇਲਾ ਕਰਦੇ ਕਰਦੇ।
ਲੋ ਲੋ ਹੀ ਜਦੋਂ ਆਏ ਹਾਂ। ਨਿਆਣਿਆਂ ਦੀ ਮਾਸੀ ਆਈ ਆ ਤੇ ਨਿਆਣੇ
ਮਾਸੀ ਜੀ ਆਏ ਆ, ਮਾਸੀ ਜੀ। ਇਹਨਾਂ ਦਾ ਵੀ ਕੰਮ ਹੋ ਗਿਆ ਵੀਰਾਂ ਦਾ।
ਕੱਢਣ ਤੇ ਅਸੀਂ ਉੱਥੋਂ
ਹਾਂਜੀ, ਚਲੀਏ ਸਾਡੇ ਨਾਲ? ਜਾਣਾ ਹੀ ਜਾਣਾ ਸਾਡੇ ਨਾਲ? ਚਲੀਏ, ਆ ਚਲੀਏ ਯਾਰ।
ਆ ਰਹਿਣਗੇ ਸੋਮਵਾਰ ਤੱਕ।
ਹੈਂ ਓਏ, ਚਲੀਏ ਸਾਡੇ ਨਾਲ?
ਆਖਣ ਦੇ ਸੀ ਵੀ ਰਹਿ ਹੀ ਭੈਣ ਸੋਮਵਾਰ ਤੱਕ ਰਹਿਣਗੇ। ਸੋਮਵਾਰ ਦੋਵੇਂ ਭੈਣਾਂ ਨੇ?
ਚੱਲ ਚਲੀਏ ਮੇਰਾ ਵੀਰ।
ਹਾਂ, ਦੋਵੇਂ ਭੈਣਾਂ, ਦੋ।
ਭਰਾ ਦੋ ਭੈਣਾਂ। ਚਲੋ ਵਧੀਆ।
ਉਹਨੇ ਵੀ ਕੋਈ ਨਾ ਕੋਈ ਬਣਾਇਆ ਹੋਊਗਾ ਜਾਂਦਿਆਂ ਨੂੰ ਸਾਡਿਆਂ ਨੂੰ।
ਉਹਨੇ ਅੱਜ ਬਣਾਈ ਆ ਕੜੀ ਚੌਲ। ਕੱਲ ਦੀ ਉਹ ਆਈ ਆ ਤੇ ਕੱਲ ਦੀ ਚੌਂਕੇ ਤੋਂ ਮੈਂ ਛੁੱਟੀ ਲਈ ਆ, ਉਹ ਵਿਚਾਰੀ ਲੱਗੀ, ਉਹ ਵਿਚਾਰੀ ਲੱਗੀ ਆ ਕੱਲ ਦੀ।
ਕੜੀ ਚੌਲ। ਧਾਰਾਂ ਦਾ ਕੰਮ ਹੋ ਗਿਆ ਤੇ ਆਂਟੀ ਹੁਣ ਕਹਿੰਦੇ ਆ ਕਿ ਆਪਣਾ ਹਿੱਸਾ ਲੈ ਕੇ ਜਾਇਓ
ਨਹੀਂ, ਜਾਂ ਪੀ ਜਾਂ ਪੀ ਕੇ ਜਾਓ, ਦਿੱਤਾ ਧਰਿਆ ਵਾ, ਤੇ ਜਾਂ
ਨਾਲੇ,
ਪੀਣ ਨੂੰ ਤਾਂ ਅਸੀਂ ਨਾ ਕਰਤੀ ਆ ਵੀ ਹੁਣ ਰੋਟੀ ਵੀ ਖਾਣੀ ਆ, ਇਸ ਕਰਕੇ ਅਜੇ ਪੀਣਾ ਨਹੀਂ ਆ।
ਜਾਂ ਕੱਚਾ ਲੈ ਕੇ ਜਾਓ।
ਤੇ ਨਾਲ ਮਿਲ ਚੱਲਾ ਵਾ ਸਾਗ। ਇਹ ਤੋਂ ਵਧੀਆ ਗੱਲ ਹੋਰ ਕੀ ਹੋ ਸਕਦੀ ਹੈ? ਬਸ ਇਦਾਂ ਹੀ ਕੰਮ ਚੱਲਦਾ ਰਹਿੰਦਾ ਵਾ, ਕਦੀ ਆਪਾਂ ਖਾ ਗਏ ਇਹਨਾਂ ਘਰੋਂ, ਕਦੀ ਇਹ ਖਾ ਗਏ।
ਕਦੀ ਇਹ ਖਾ ਗਏ।
ਤੇ ਉਹ ਲੱਗਦੇ ਇਹ ਆ ਵੀ ਇਹ ਖਾਣ ਆਉਂਦੇ ਆ ਹਨਾ। ਉਦੋਂ ਕਮੈਂਟ ਵੀ ਆਏ ਸੀ ਵੀ ਇਹ ਖਾਂਦੇ ਰਹਿੰਦੇ ਉਹਨਾਂ ਘਰੋਂ ਆਣ ਕੇ ਤੇ ਆਪਣੇ ਘਰ ਕੋਈ ਖਵਾਲਦੇ ਨਹੀਂ। ਪਰ ਗੱਲ ਇਹ ਅਸਲੀ ਵਿੱਚ ਵੀ ਇਹ ਵਲੋਗ ਨਹੀਂ ਬਣਾਉਂਦੇ ਉਹ ਚੀਜ਼ ਦਾ, ਜਦੋਂ ਸਾਰੇ ਵਾਸਤੇ ਲੈ ਕੇ ਆਉਂਦੇ ਕੁਝ ਵੀ, ਜਾਂ ਆਪਾਂ ਇੱਥੋਂ ਲੈਣ ਆਉਂਦੇ ਆ ਸਬਜ਼ੀ ਲੈ ਕੇ ਤੋੜ ਕੇ।
ਨਹੀਂ ਨਹੀਂ
ਤੇ
ਨਹੀਂ, ਹੁਣ ਜਿੱਦਾਂ ਧਾਰ ਕੱਢਣ ਆਏ ਆ ਤਾਂ ਅਸੀਂ ਵਲੌਗ ਬਣਾ ਲਿਆ, ਤੁਹਾਨੂੰ ਪਤਾ ਲੱਗ ਗਿਆ। ਜੇ ਨਾ ਬਣਾਉਂਦੇ ਤੇ
ਹੋਰ ਕੌਣ ਹੈ?
ਹੁਣ ਵੇਖਾ ਦੁੱਧ ਵੀ ਲੈ ਚੱਲੇ ਆ ਤੇ ਸਾਗ ਵੀ ਲੈ ਚੱਲੇ ਆ, ਤੇ ਐਦਾਂ ਚੱਲਦਾ ਰਹਿੰਦਾ ਕੰਮ।
ਇਹ ਆਪਣੀ ਫੇਰ ਬਣਾਉਂਦੇ
ਪਰ ਵੇਖਣ ਨੂੰ ਇਦਾਂ ਲੱਗਦਾ ਵੀ ਜਿੱਦਾਂ ਇਹੋ ਹੀ ਖਾਂਦੇ ਆ ਇਕੱਲੇ, ਇਦਾਂ ਦੀ ਗੱਲ ਨਹੀਂ ਹੈਗੀ।
ਰਲ ਮਿਲ ਕੇ ਕੰਮ ਚੱਲਦਾ ਰਹਿੰਦਾ ਵਾ।
ਹੂੰ
ਮੈਂ ਕਹਿੰਦੀ ਰਹੋ ਇੱਥੇ, ਮੱਕੀ ਦੀਆਂ ਰੋਟੀਆਂ ਪਕਾਉਣੀਆਂ।
ਹੈਂ? ਨਹੀਂ ਨਹੀਂ, ਰਹਿਣਾ ਨਹੀਂ ਘਰ ਤੋਂ ਨਿਆਣੇ ਵਾਲੇ ਆ।
ਘਰ ਸਾਡੇ ਨਿਆਣੇ ਡੀਕਣ ਡਏ ਆ।
ਉਹਨਾਂ ਨੂੰ ਸੱਦ ਲੈਣੇ, ਮੱਕੀ ਦੀਆਂ ਰੋਟੀਆਂ, ਮਾਸੀ ਵੀ ਆ ਜਾਂਦੀ।
ਨਹੀਂ ਨਹੀਂ
ਹਾਂ ਨਹੀਂ ਨਹੀਂ,
ਨਹੀਂ ਨਹੀਂ, ਮੱਕੀ ਦੀ ਲਾਵਾਂਗੇ ਜਾ ਕੇ, ਆਟਾ ਹੈਗਾ ਵਾ ਕੋਈ।
ਸਾਗ ਚਾਹੀਦਾ ਸੀ, ਸਾਗ ਮਿਲ ਗਿਆ, ਹੁਣ ਜਾ ਕੇ ਮੱਕੀ ਦੀ ਰੋਟੀ ਲਾਉਂਦੀ ਹੁਣ।
ਆਹੋ, ਸਾਗ ਮਿਲ ਗਿਆ, ਮੱਕੀ ਦੀ ਰੋਟੀ ਲਾਉਂਦੇ ਆ।
ਚਲੀਏ, ਉਹ ਵੀ ਡੀਕਣ ਡਈ ਹੋਣੀ ਆ।
ਚਲੋ ਚਲੋ।
ਚਲੋ ਚਲੀਏ। ਚੰਗਾ ਓਏ ਪੁੱਤ, ਬਾਏ ਸਾਹਿਬ, ਬਾਏ।
Bye bye.
ਚਲ ਆ ਜਾ ਹੁਣ।
ਬਾਏ।
ਚੱਲ ਰਾਤ ਦੀ ਰੋਟੀ ਦਾ ਇੰਤਜ਼ਾਮ ਹੋ ਗਿਆ ਜੀ।
ਰੋਟੀ ਵੀ ਮਿਲ ਗਈ ਤੇ ਦੁੱਧ ਵੀ, ਤੇ ਚਲੀਏ ਹੁਣ।
ਚਲੋ ਇਧਰੋਂ ਦੀ ਅਸੀਂ ਆਏ ਆ, ਪਹੁੰਚ ਗਏ ਆਪਣੇ ਪਿੰਡ। ਬਸ ਚੱਲ ਕੇ ਵੇਖਦੇ ਆ, ਨਿਆਣੇ ਉਦੋਂ ਸੁੱਤੇ ਜਦੋਂ ਆਪਾਂ ਆਏ ਸੀ ਸਕੂਲੋਂ ਆਣ ਕੇ। ਚਲੋ ਜੀ ਮਾਰੋ ਗੇਟ, ਪਹੁੰਚ ਗਏ ਘਰ। ਸਭ ਤੋਂ ਪਹਿਲਾਂ ਟੋਮੀ ਆ ਗਿਆ।
ਮੰਨਤ ਆ ਫੜੀ ਦੀਦੀ।
ਮੰਨਤ ਦੀਦੀ ਨੇ ਵੀ ਕੰਮ ਕਰਨਾ ਵਾ, ਪਰ ਫੋਨ ਤਾਂ ਤੁਹਾਡੇ ਕੋਲ ਹੀ ਆ।
ਚੱਲ ਕੋਈ ਨਹੀਂ, ਆ ਗਈ ਹੁਣ। ਆਇਆ ਪੁੱਤ ਤੂੰ ਵੀ। ਸਭ ਤੋਂ ਪਹਿਲਾਂ ਮੰਨਤ ਲੈਣ ਗਈ ਹੈ ਅੱਗੋਂ ਆਂਢੀ।
ਮੈਨੂੰ ਤਾਂ ਜਿਉਂ ਅੱਜ ਸਕੂਲੋਂ ਆਣ ਕੇ ਸੁੱਤੀ ਥੱਕੀ ਆ, ਨੀਂਦ ਕਿੰਨੀ ਘੰਟੇ, ਰਾਤੀ ਵੀ ਲੇਟ ਬਾਰਾਂ ਵਜੇ ਵੱਜ ਗਏ ਸੀ ਜਦੋਂ ਪੜ੍ਹਾਈ ਕਰਦੀ ਕਰਦੀ ਸੌਂ ਗਈ ਤੇ ਜਿਉਂ
ਇੱਧਰ ਬੀਬਾ ਬੱਚਾ ਸਾਰਿਆਂ ਤੋਂ ਬੀਬਾ ਬੱਚਾ ਡਿਆ ਪੜ੍ਹਾਈ ਕਰਨ।
ਕਦੋਂ ਉੱਠੀ ਸਾਡੇ ਮਗਰੋਂ ਹਨਾ? ਹੁਣ ਰਾਤ ਨੂੰ ਨੀਂਦ ਨਹੀਂ ਆਉਣੀ ਫੇਰ, ਹੁਣ ਪੜ੍ਹ ਲੈ ਚੱਲ।
ਮਾਸੀ ਦੇ ਬੱਚੇ।
ਮਾਸੀ ਦੇ ਬੱਚੇ, ਮਾਸੀ ਦੇ ਬੱਚੇ, ਮਾਸੀ ਦੇ ਜਾ ਕੇ ਤੂੰ ਮਾਸੀ ਬਣਾ ਦੇਣੀ, ਮਾਸੀ ਮਾਸੀ ਕਰਕੇ।
ਹਾਂ, ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਅਸੀਂ ਸਾਗ ਲਿਆਂਦਾ ਤੁਹਾਡੇ ਲਈ,
ਬੱਲੇ ਬੱਲੇ,
ਨਾਲੇ ਸਾਗ।
ਨਾਲ ਤੁਹਾਡੇ ਬੱਚਿਆਂ ਲਈ ਦੁੱਧ ਲੈ ਕੇ ਆਏ।
ਉਹ ਵੈਰੀ ਗੁੱਡ, ਵੈਰੀ ਗੁੱਡ।
ਆਂਦੇ ਦੁੱਧ ਪੀ ਜਾਓ, ਅਸੀਂ ਆਖਿਆ ਵੀ ਅਸੀਂ ਇਕੱਲੇ ਕੋ ਪੀਏ।
ਸਾਡਾ ਇੱਕ ਕੱਪ ਨਾਲ ਕੁਛ ਨਹੀਂ ਬਣਨਾ, ਸੁੱਖ ਨਾਲ ਪੰਜ ਜਾਣੇ ਪਿੱਛੇ ਛੱਡ ਕੇ ਆਏ ਆ।
ਆਹ
ਤੇ ਇਹ ਮਾਸੀ ਜੀ ਆਏ ਆ ਕੱਲ, ਆਪਾਂ ਇਹਨਾਂ ਨੂੰ ਲੈ ਕੇ ਆਏ ਸੀ ਹਨਾ।
ਤੁਹਾਡੀ ਮਾਸੀ ਨਹੀਂ ਆ,
ਆਹੋ ਚੱਲ
ਨਿਆਣਿਆਂ ਦੀ ਮਾਸੀ।
ਬਰਬਰ ਮਾਸੀ ਨਾ ਕਹੋ, ਨਿਆਣਿਆਂ ਦੀ ਮਾਸੀ ਜੀ।
ਇੱਕੋ ਗੱਲ ਹੀ ਆ।
ਇੱਕੋ ਗੱਲ ਕਿਉਂ ਆ?
ਇੱਕੋ ਗੱਲ ਕਿਉਂ ਆ?
ਇੱਕ ਇਹਨਾਂ ਦਾ ਬੇਟਾ ਇਹ ਆ, ਇਹ ਉਦੋਂ ਸੁੱਤੀਆਂ ਜਦੋਂ ਆਪਾਂ ਗਏ ਆ।
ਨਿਆਣਿਆਂ ਦੀ ਮਾਸੀ ਤੇ ਪੁੱਤ ਵੀ।
ਬਾਕੀ ਕਰ।
ਚਲੋ ਹੁਣ ਮੱਕੀ ਦੀ ਰੋਟੀ Jeetan ਲਾ ਲਾ।
ਆਹੋ, ਨਾਲ ਮੱਕੀ ਦਾ ਆਟਾ ਹੈਗਾ ਵਾ, ਉਹ ਫੁਲਕੇ ਲਾਉਂਦੇ ਆ।